ਤੇ ਅਵਤਾਰ ਸਿੰਘ ਜੀ ਸਬਸਟੂਸ਼ਨ ਕੰਮ ਤੇ ਉਹ ਸਵੇਰੇ ਕੋਈ ਇਨਫੋਰਮੇਸ਼ਨ ਸਾਨੂੰ ਕੋਲੋਂ ਮਹਿਕਮੇ ਵੱਲੋਂ ਮੰਗੀ ਗਈ ਸੀ ਤੇ ਉਹਦੇ ਸਬੰਧ ਵਿੱਚ ਨਾ ਉਹ ਪਾਰਟਿਕੂਲਰ ਨੋਟ ਕਰਨ ਦੇ ਸੀ ਤੇ ਅਚਾਨਕ ਉਹਨਾਂ ਨੂੰ ਉੱਥੇ ਨਾ ਹਾਸੀ ਦਾ ਸ਼ਿਕਾਰ ਹੋ ਗਏ ਵੀ ਕਰੰਟ ਜਾਣੇ ਅਣਜਾਣੇ ਪਤਾ ਨਹੀਂ ਕਿਵੇਂ ਉਹ ਲੱਗ ਗਿਆ ਤੇ ਮੌਕੇ ਤੇ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ ਕਿਹੋ ਜਿਹੀ ਘਟਨਾਈ ਇਹ ਅੱਜ ਸਵੇਰੇ ਕੋ 10:30 ਵਜੇ ਦੀ ਉਹ ਕਾਰਨ ਪਤਾ ਲੱਗਿਆ ਭਾਜੀ ਕਾਰਨ ਹਾਂ ਜੀ ਹਾਂ ਜੀ ਕਾਰਨ ਇਹ ਵੀ ਉਹ ਜਿਹੜਾ ਇਨਸਟਰੂਮੈਂਟ ਹੈ ਐਕਵਿਪਮੈਂਟ ਉਹਦੀ ਦੇ ਪਾਰਟिकुलर ਨੋਟ ਕਰਨਾ ਉਹ ਪਾਰਟिकुलर ਨੋਟ ਕਰਦੇ ਨੇ ਕਿ ਉਹ ਉਹਦੇ ਘੇਰੇ ਚ ਆ ਗਏ ਸ਼ਾਰਟ ਕੀ ਵੀ ਲਾਈਨ ਸੀਗੀ ਉਹਦਾ ਰੇਂਜ ਚ ਆ ਗਏ ਉਹ ਕਰੰਟ ਲੱਗਨ ਕਰਕੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਇਹਨਾਂ ਦੀ ਉਮਰ ਸੀਗੀ 57 ਸਾਲ ਜੇ ਮੌਕੇ ਤੇ ਆਏ ਪਾਜੀ ਉਹ ਤੇ ਹਾਂਜੀ ਇੱਕ ਸਾਥੀ ਸਾਡਾ ਹੈ ਸੀ ਬਟ ਉਹ ਕਰੰਟ ਇਹਨਾਂ ਦੇ ਵਕਤ ਸੀ ਵੀ ਬਚਾ ਨਹੀਂ ਪਾਇਆ ਫਿਰ ਡਾਕਟਰ ਕੋਲ ਲੈ ਕੇ ਗਏ ਫਰਸਟ ایڈ ਵਾਸਤੇ ਪਰ ਉਹਨਾਂ ਨੇ ਜਾਂਦਿਆਂ ਨੇ ਮਰ ਤੱਕ ਉਸ ਦਾ ਦਿੱਤਾ ਨਾ ਮੈਰਿਟ ਸੀ ਯਾਨੀ ਮੈਰਿਟ ਦਾ ਨਹੀਂ ਮੈਰਿਟ ਹਾਂਜੀ ਇਹ ਮੈਰਿਟ ਉਹ ਕਿੱਥੇ ਲੱਗੇ ਉਸ ਤੋਂ ਲੈ ਗਿਆ ਬਾਕੀ ਸਿਵਰ ਹਸਪੀਟਲ ਕਾਨੂੰ ਡਾਕਟਰ ਆਵ ਲੋਗੇ ਡਿਕਲੇਅਰ ਕੀਤਾ ਡਾਕਟਰਾਂ ਨੇ ਉਹਨਾਂ ਡਿਕਲੇਅਰ ਕਰ ਦਿੱਤਾ ਗਿਆ ਕਿ ਡੈਥ ਹੋ ਚੁੱਕੀ ਹੈ ਬਿਹਾਰ ਵਾਲੇ ਕਿੱਥੇ ਇਹ ਪਿੰਡ ਰੂੜਾ ਬਟੜ ਜੀ ਠੀਕ ਹਾਂਜੀ